ਕਹਿੰਦਾ ਮੈਨੂੰ ਕਹਿੰਦੇ ਵੀ ਪੰਡਤ ਜੀ ਨੂੰ ਪੁੱਛ ਕੇ ਆ ਬਈ ਨਛੱਤਰ ਸਿੰਘ ਦੇ ਉੱਪਰ ਕਿੰਨਾ ਕੁ ਗ੍ਰਹਿ ਹੈ। ਉਹਨੇ ਦੇਖ ਕੇ ਆਪਣੇ ਜੰਤਰੀ ਪੰਡਤ ਜੀ ਨੂੰ ਕਹਿੰਦਾ ਉਹਦੇ ਤਿੰਨ ਗ੍ਰਹਿ ਇਕੱਠੇ ਹੋ ਗਏ ਤਾਂ ਮਰ ਗਿਆ। 2008 ਚ ਮਹਾਰਾਜ ਉਰੇ ਆਉਂਦੇ ਹੁੰਦੇ, ਦੇਖ ਲਓ, ਰਾਤ ਨੂੰ ਆਏ ਹੋਏ, 12 ਵਜੇ ਹੋਏ ਰਾਤ ਦੇ, ਹਾਲ ਦੇ ਵਿੱਚ ਬੈਠੇ। ਜਦ ਤੁਰਨ ਲੱਗੇ, ਮੈਂ ਜੋੜਾ ਸਜਾਉਣ ਲੱਗ ਗਿਆ ਬੈਠ ਕੇ। ਕਹਿੰਦੇ ਭਾਈ ਨਛੱਤਰ ਸਿੰਘ ਕਿੱਥੇ ਆ? ਮੈਂ ਹਾਂ ਜੀ, ਮੈਂ ਮਹਾਰਾਜ ਜੀ ਆਪਣੇ ਕੋਲ ਆ। ਮੈਨੂੰ ਕਹਿੰਦੇ ਨਛੱਤਰ ਸਿੰਘ? ਮੈਂ ਕਿਹਾ ਹਾਂ ਜੀ। ਕਹਿੰਦੇ ਭਾਈ ਇੱਕ ਬਹੁਤ ਬਿਮਾਰ ਹੋ ਗਿਆ, ਉਹਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਇਹਨੇ ਠੀਕ ਨਹੀਂ ਹੋਣਾ। ਕਹਿੰਦੇ ਭਾਈ ਉਹ ਘਰ ਆ ਲਿਆਏ, ਘਰ ਲਿਆ ਕੇ ਕਿਸੇ ਨੇ ਕਿਹਾ ਵੀ ਤੁਸੀਂ ਮਹਾਂਪੁਰਸ਼ਾਂ ਕੋਲ ਲੈ ਜਾਓ ਕਿਸੇ ਕੋਲ। ਕਹਿੰਦੇ ਕਿਸੇ ਮਹਾਂਪੁਰਸ਼ਾਂ ਕੋਲ ਲੈ ਗਏ ਉਹ। ਉਹਨਾਂ ਕੋਲ ਜਾ ਕੇ ਬੇਨਤੀ ਕਰੀ ਵੀ ਮਹਾਰਾਜ ਡਾਕਟਰਾਂ ਨੇ ਜਵਾਬ ਦੇ ਦਿੱਤਾ ਇਹਨੂੰ। ਕਹਿੰਦੇ ਭਾਈ ਫਿਰ ਉਹ ਕਹਿਣ ਲੱਗੇ ਸੰਤ ਵੀ ਐਂ ਕਰੋ ਵੀ ਅਰਦਾਸ ਕਰੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੂਹਰੇ, ਨਾਲੇ ਹੁਕਮਨਾਮਾ ਲਓ। ਮਹਾਰਾਜ ਦੇ ਮੂਹਰੇ ਬੇਨਤੀ ਕਰੀ, ਹੁਕਮਨਾਮਾ ਲਿਆ। ਜਦ ਮਹਾ ਸੰਤ ਕਹਿਣ ਲੱਗੇ, ਕਹਿੰਦੇ ਭਾਈ ਵੀ ਇਹ ਮਹਾਰਾਜ ਤਾਂ ਕਹਿੰਦੇ ਮਰਦਾ ਨਹੀਂ। ਕਹਿੰਦੇ ਭਾਈ ਉਹ ਮਰਿਆ ਹੀ ਨਹੀਂ ਹੈ ਨਛੱਤਰ ਸਿੰਘ। ਮੇਰੇ ਮਨ ਨੂੰ ਇਹ ਵੀ ਮੈਨੂੰ ਕਿਆ ਸੁਣਾਇਆ ਮਹਾਰਾਜ ਨੇ। ਮੈਂ ਪਰਮਜੀਤ ਨੂੰ ਕਿਹਾ ਵਾਂ ਵੀ ਇਹ ਕਿਆ ਸੁਣਾ ਗਿਆ ਮਹਾਰਾਜ ਮੈਨੂੰ। ਉਹ ਕਹਿੰਦੇ ਵੀ ਹੁਣ ਆਪਾਂ ਨੂੰ ਐਂ ਤਾਂ ਪਤਾ ਨਹੀਂ ਹੈ, ਜਾਂ ਵਰਤੂ ਫੇਰ ਪਤਾ ਲੱਗੂ ਹੌਲੀ ਹੌਲੀ। ਉਹ ਤੇ 20 ਕੁ ਦਿਨ ਬਾਅਦ, 15 ਕੁ ਦਿਨ ਬਾਅਦ ਲੰਘੇ ਹੋਣੇ ਬਸ। ਭਾਈ ਰਾਤ ਨੂੰ ਅਸੀਂ ਉੱਥੋਂ ਮਹਾਰਾਜ ਕੋਲ ਆਉਂਦੇ 9 ਵਜੇ, ਮੈਨੂੰ ਬੁਖਾਰ ਚੜ੍ਹ ਗਿਆ, ਬਹੁਤ ਹੋ ਗਿਆ। ਰਾਤ ਨੂੰ ਫਿਰ ਘਰ ਚਲਿਆ ਗਿਆ, ਮੈਨੂੰ ਘਰ ਛੱਡਿਆ ਏ। ਘਰ ਜਾ ਕੇ ਗੋਲੀ ਗੂਲੀ ਲੈ ਲਈ, ਚਲ ਮਾੜਾ ਮੋਟਾ ਟਿਕ ਗਿਆ। ਸਵੇਰੇ ਮੈਂ ਉੱਠ ਕੇ ਇਸ਼ਨਾਨ ਕਰਨ ਲੱਗਿਆ, ਮੈਨੂੰ ਬਹੁਤ ਪਾਲਾ ਲੱਗਿਆ। ਚਲੋ ਜਾਣੀ ਠੀਕ ਨਾ ਹੋਇਆ। ਅਗਲੇ ਦਿਨ ਡਾਕਟਰ ਦੇ ਲੈ ਕੇ ਖਮਾਣੋ ਇੱਕ, ਉਹ ਜਦ ਦਿਖਾਇਆ, ਉਹ ਕਹਿੰਦਾ ਵੀ ਮੇਰੇ ਵਾਸਤੇ ਬਾਹਰ ਹੈ, ਇਹਨੂੰ ਲੁਧਿਆਣੇ ਲੈ ਜਾਓ।
ਅੱਛਾ।
ਚਲੋ ਲੁਧਿਆਣੇ ਦਾ ਫਿਰ ਕਿਹਨੇ ਜਾਣਾ, ਤਾਂ ਅਸੀਂ ਖੰਨੇ ਚਲੇ ਗਏ। ਅਮਰਵੀਰ ਡਾਕਟਰ ਆ ਉਹਦੇ।
ਹਾਂਜੀ।
ਮੈਂ ਬੇਹੋਸ਼ ਹੋ ਗਿਆ। ਉਹਨੇ ਜਦ ਦਵਾਈਆਂ ਦਵਾਈਆਂ ਦਿੱਤੀਆਂ, 4-5 ਦਿਨ ਮੈਂ ਉੱਥੇ ਰਿਹਾ।
ਹਾਂਜੀ। ਅੱਛਾ।
ਪੰਜਵੇਂ ਦਿਨ 31 ਤਰੀਕ ਦੀ, ਉਸ ਦਿਨ ਮਹਾਰਾਜ ਨੇ ਸਾਡੇ ਘਰ ਆਉਣਾ ਤਾ।
ਹਾਂਜੀ।
ਮੈਂ ਉਹਨੂੰ ਕਿਹਾ ਵੀ ਮੈਂ ਤਾਂ ਵੀ ਜਾਣਾ, ਬਾਬਾ ਜੀ ਨੇ ਆਉਣਾ ਸਾਡੇ ਵੀ। ਉਹ ਕਹਿੰਦਾ ਵੀ ਨਹੀਂ, ਹਾਲੇ ਹੋਰ ਰੱਖਣਾ 2-3 ਦਿਨ।
ਅੱਛਾ।
ਮੈਂ ਵੀ ਨਹੀਂ, ਮਹਾਰਾਜ ਦਾ ਪ੍ਰੋਗਰਾਮ ਆ, ਮੈਂ ਤਾਂ ਜ਼ਰੂਰ ਜਾਣਾ।
ਹਾਂਜੀ।
ਅਸੀਂ ਆ ਗਏ ਉਰੇ, ਮਹਾਰਾਜ ਆਏ, ਆ ਕੇ ਫਿਰ ਮੈਂ ਮੱਥਾ ਟੇਕਿਆ। ਮੈਨੂੰ ਕਹਿੰਦੇ ਨਛੱਤਰ ਸਿੰਘ? ਮੈਂ ਕਿਹਾ ਹਾਂ ਜੀ। ਉਹ ਭਾਈ ਹੌਸਲਾ ਰੱਖਣਾ, ਸਭ ਕੁਝ ਠੀਕ ਹੋ ਜਾਣਾ। ਚਲੋ ਜੀ, ਹੌਲੀ ਹੌਲੀ ਮੈਂ ਫਿਰ ਰਿਹਾ ਤਾਂ ਜਾਣੀ 2-3 ਮਹੀਨੇ ਬਹੁਤ ਢਿੱਲਾ।
ਹਾਂਜੀ।
ਮੈਂ ਉੱਥੇ ਚਲਿਆ ਜਾਇਆ ਕਰਦਾ ਤਾ ਮਹਾਰਾਜ ਕੋਲ।
ਹਾਂਜੀ।
ਉੱਥੇ ਇੱਕ ਡਾਕਟਰ ਹੁੰਦਾ ਤਾ ਮਲੋਹ ਵਾਲਾ।
ਹਾਂਜੀ।
ਉਹ ਕਹਿੰਦਾ ਮੈਨੂੰ ਕਹਿੰਦੇ, ਜਦ ਇੱਧਰ ਤਾਂ ਮੈਂ ਬਿਮਾਰ ਹੋ ਗਿਆ, ਕਹਿੰਦਾ ਮੈਨੂੰ ਕਹਿੰਦੇ ਵੀ।